ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਈਸੇਵਾਲ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਖਿੰਡਾ ਜਰਸੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਨਾਲ ਬਰੀਡਿੰਗ ਦੇ ਉੱਤੇ ਵੀ ਕੰਮ ਹੈ। ਜਰਸੀ ਨਸਲ ਦਾ ਸ਼ੌਂਕ ਆ ਵੀਰ ਨੂੰ, ਉਹਦੇ ਕਰਕੇ ਘਰ ਦੇ ਵਿੱਚ ਬਾਈ ਜਰਸੀ ਵੀ ਰੱਖਦਾ, ਪਰ ਵਿਕਰੀ ਵਾਲੇ ਪਸ਼ੂ ਬਹੁਤ ਸਾਰੇ ਇੱਥੇ ਹੁੰਦੇ ਆ। ਅੱਜ ਜਿਹੜੀ ਵੀਡੀਓ ਬਣਾਵਾਂਗੇ ਇਹਦੇ 'ਚ ਜਰਸੀ ਦਾ ਸ਼ੌਂਕ ਰੱਖਣ ਵਾਲਿਆਂ ਨੂੰ ਹਰੇਕ ਵੈਰਾਈਟੀ ਜਰਸੀ ਦੇ ਵਿੱਚ, ਜਿਵੇਂ ਛੋਟੇ ਪਾਲਕੂ ਬੱਚੇ ਤੋਂ ਇਲਾਵਾ ਐਚ ਐਫ ਪਾਲਕੂ ਜਿਹੜੀਆਂ ਵੱਛੀਆਂ ਤੁਸੀਂ ਸਾਂਭ ਕੇ ਗੱਭਣ ਕਰਾ ਸਕਦੇ ਹੋ, ਗੱਭਣ ਵਹਿੜਾਂ ਜਰਸੀ, ਗੱਭਣ ਵਹਿੜਾਂ ਐਚ ਐਫ, ਮਤਲਬ ਹਰੇਕ ਤਰ੍ਹਾਂ ਦਾ ਰੰਗ ਰੂਪ ਤੇ ਹਰੇਕ ਨਸਲ ਦੁੱਧ ਵਾਲੇ ਪੱਖ ਤੋਂ, ਜਿਵੇਂ ਪੰਜਾਬ ਦੇ ਵਿੱਚ ਮੇਨ ਐਚ ਐਫ ਤੇ ਜਰਸੀ ਚੱਲਦੀਆਂ, ਤੇ ਉਹ ਪਸ਼ੂ ਬਾਈ ਕੋਲ ਵਿਕਰੀ ਵਾਲੇ ਅੱਜ ਫੇਰ ਮੌਜੂਦ ਹੈ। ਸੋ ਖਿੰਡਾ ਜਰਸੀ ਫਾਰਮ ਚੋਂ ਅੱਜ ਤੁਹਾਨੂੰ ਵੀਡੀਓ ਦਿਖਾਊਂਗਾ। ਸ਼ੁਰੂਆਤ ਅੱਜ ਜਿਹੜੀ ਕਰਨੀ ਹੈ ਉਹ ਛੋਟੇ ਬੱਚਿਆਂ ਤੋਂ ਕਰਾਂਗੇ। ਵੱਡੀਆਂ ਗਾਵਾਂ ਭਾਵੇਂ ਉਹ ਐਚ ਐਫ ਵੈੜ ਜਿਵੇਂ ਤਿਆਰ ਹੁੰਦੀ ਆਉਂਦੀ ਹੈ ਜਾਂ ਗੱਭਣ ਐਚ ਐਫ ਹੈ, ਇਹ ਤੁਹਾਨੂੰ ਬਾਅਦ ਚ ਦਿਖਾਊਂਗਾ। ਸੋ ਆਓ, ਬਾਕੀ ਤੁਸੀਂ ਪਸ਼ੂ ਦੋਸਤੋ ਆਪਦੀ ਤਸੱਲੀ ਨਾਲ ਖਰੀਦਣਾ ਤੇ ਆ ਕੇ ਦੇਖਣਾ ਤੁਹਾਡਾ ਹੱਕ ਹੈ, ਜ਼ਰੂਰ ਆ ਕੇ ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹੂਗਾ। ਸ਼ੁਰੂਆਤ ਇਧਰਲੇ ਪਾਸੇ ਜਿਹੜੇ ਬੱਚੇ ਅਸੀਂ ਖੁੱਲੇ ਛੱਡੇ ਹੋਏ ਆ ਇਹਨਾਂ ਤੋਂ ਕਰਾਂਗੇ। ਬੜੇ ਸੋਹਣੇ ਢਾਂਚੇ ਦੀਆਂ ਦੋ ਐਚ ਐਫ ਵੱਛੀਆਂ ਇੱਥੋਂ ਸ਼ੁਰੂ ਕਰਦੇ ਹਾਂ। ਰੁਪਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਰੁਪਿੰਦਰ ਬਾਈ, ਅੱਜ ਫੇਰ ਸੁਖਣਾ ਹਰੇਕ ਰੰਗ ਹੀ ਆਪਣੇ ਕੋਲ।
ਹਾਂਜੀ ਹਾਂਜੀ, ਅੱਜ ਸਾਰੇ ਰੰਗ ਹੈਗੇ ਜੀ।
ਐਚ ਐਫ ਹੁਣ ਆਇਆ ਕਰਨਗੀਆਂ ਰੂਟੀਨ ਚ ਬਾਈ?
ਹਾਂ, ਰੂਟੀਨ 'ਚ ਵੀਰੇ ਆਉਣਗੀਆਂ।
ਅੱਛਾ ਬਾਈ, ਇਧਰੋਂ ਸ਼ੁਰੂ ਕਰਦੇ ਆ ਵੱਛੀ ਤੋਂ। ਦੰਦੋਂ ਕਿਵੇਂ ਹੈ?
ਬੱਚਾ ਹੀ ਆ ਜੀ ਆਪਣਾ ਦਸਾਂ ਕੁ ਮਹੀਨਿਆਂ ਦਾ।
ਓਕੇ, ਸੋ ਦੋਸਤੋ ਛੋਟੀ ਉਮਰ ਦਾ ਬੱਚਾ, ਪਤਾ ਲੱਗਦਾ ਢਾਂਚੇ ਤੋਂ ਵੀ, ਰੰਗ ਪ੍ਰਿੰਟ ਤੋਂ ਵੀ।
ਹਾਂਜੀ,
ਦੇਖੋ ਨਾਲ ਦੀ ਵੱਛੀ ਵੀ ਦੇਖੋ ਤੁਸੀਂ, ਇਹ ਵੀ ਬਾਈ ਛੋਟੀ ਉਮਰ ਹੀ ਇਹਦੀ ਲੱਗਦੀ ਹੈ ਡੱਬੀ ਬੱਚੀ।
ਬਸ ਇੱਥੇ ਹੀ ਅੱਠ ਦਸ ਦਸ ਮਹੀਨੇ ਦੇ ਆ ਬੱਚੇ ਆ, ਜਿੱਦਾਂ ਛੇ ਸੱਤ ਮਹੀਨੇ ਦੇ ਨੇ ਆ ਵੀ ਦਸਾਂ ਕੁ ਮਹੀਨਿਆਂ ਦਾ ਬੱਚਾ।
ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਛੋਟੇ ਬੱਚੇ ਚਾਰ ਤੁਸੀਂ ਦੇਖੋ ਜਰਸੀ ਨਸਲ ਦੇ, ਛੋਟੀ ਉਮਰ ਦੇ ਆ। ਇਧਰ ਐਚ ਐਫ ਵੱਛੀ ਨੂੰ ਫੇਰ ਦੇਖੋ ਤੁਸੀਂ, ਸਟਰਕਚਰ ਇਹਨਾਂ ਦੇ ਤੁਸੀਂ ਦੇਖੋ, ਇਹਦੇ ਪੇਟ ਦਾ ਸਾਈਜ਼ ਦੇਖ ਲਿਓ। ਜੇ ਬਰੀਡਿੰਗ ਤੇ ਕੰਮ ਕਰਨਾ ਤਾਂ ਐਚ ਐਫ ਵੀ ਚੰਗੀ ਹੈ। ਚਾਰ ਨਗ ਹੈ, ਜਰਸੀ ਦਾ ਵੀ ਸ਼ੌਂਕ ਪੂਰਾ ਹੋ ਜਾਊਗਾ, ਐਚ ਐਫ ਦਾ ਵੀ ਪੂਰਾ ਹੋ ਜਾਊਗਾ, ਭਾਵੇਂ ਚਾਰਾਂ ਦਾ ਸੌਦਾ ਕਰ ਲਿਓ। ਰੇਟ ਇਹਨਾਂ ਦੇ ਫੋਨ ਤੇ ਹੀ ਰਹਿਣੇ, ਕਿਉਂਕਿ ਬਾਈ ਕੋਲ ਜਿਹੜੇ ਵਪਾਰੀ ਭਰਾ ਪਸ਼ੂ ਅੱਗੇ ਲਿਜਾ ਕੇ ਵੇਚਦੇ, ਉਹ ਵੀ ਇੱਥੇ ਆਉਂਦੇ ਰਹਿੰਦੇ ਆ। ਸੋ ਇਹ ਚਾਰ ਨਗ ਤੁਸੀਂ ਪਹਿਲਾਂ ਦੇਖ ਲਓ, ਆਈਡੀਆ ਦਿੱਤਾ, ਢਾਂਚੇ ਤੁਸੀਂ ਇਹਨਾਂ ਦੇ ਦੇਖ ਲਏ ਆ, ਬਾਕੀ ਤਸੱਲੀ ਕੋਲੋਂ ਆ ਕੇ ਕਰਨੀ। ਸੋ ਇਹ ਚਾਰ ਵਹਿੜਾਂ ਛੋਟੀ ਉਮਰ ਦੀਆਂ ਜਿਹੜੀਆਂ ਵੱਛੀਆਂ ਵਿਕਰੀ ਵਾਸਤੇ ਹੈ। ਇਹ ਤੋਂ ਇਲਾਵਾ ਕੁਝ ਗੱਭਣ ਵਹਿੜਾਂ ਹੈਗੀਆਂ, ਉਹਨਾਂ ਦੀ ਡਿਟੇਲ ਪੁੱਛਦੇ ਆ, ਨਾਲੇ ਇਹਨਾਂ ਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਆ ਜਿਹੜੀਆਂ ਇਹ ਤਿੰਨ ਆ ਬਾਈ, ਗੱਭਣ ਆ ਤਿੰਨੇ?
ਇਹ ਵੀਰੇ ਗੱਭਣ ਤਿੰਨੇ ਹੀ।
ਠੀਕ ਹੈ।
ਆ ਵੀ ਵੈੜ ਅੱਠਵੇਂ ਮਹੀਨੇ ਚੱਲਦੀ, ਨੌਵਾਂ ਲੱਗਣ ਵਾਲਾ ਇਹਨੂੰ ਜੀ।
ਅੱਛਾ, ਠੀਕ ਹੈ।
ਹਾਂਜੀ, ਤੇ ਦੰਦ ਵੈਸੇ ਚਾਰ ਆ ਜੀ ਇਹ।
ਚਾਰ ਦੰਦ, ਨੌਵਾਂ ਮਹੀਨਾ ਇਹਨੂੰ ਲੱਗਣ ਵਾਲਾ ਤੋਰ।
ਹਾਂਜੀ ਹਾਂਜੀ ਹਾਂਜੀ, ਅੱਠਵਾਂ ਅੱਠਵਾਂ ਚੱਲਦਾ ਪਿਆ ਜੇ।
ਠੀਕ ਹੈ। ਸੋ ਦੋਸਤੋ ਨੌਵਾਂ ਮਹੀਨਾ ਲੱਗਣ ਵਾਲਾ, ਅੱਠਵਾਂ ਚੱਲੀ ਜਾਂਦਾ, ਚਾਰ ਦੰਦ ਵੱਛੀ, ਬਰੀਡ ਜਰਸੀ ਹੈ, ਹਵਾਨਾ ਫਿਟਿੰਗ ਵਾਲਾ ਹੈ, ਢਾਂਚਾ ਸੋਹਣਾ ਹੈ, ਕੋਲੋਂ ਆ ਕੇ ਪਾਸ ਕਰ ਲਿਓ। ਜਚੇ ਤਾਂ ਕੰਟੈਕਟ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲ ਰਿਹਾ, ਇੱਥੇ ਕਾਲ ਕਰੋ। ਦੇਖੋ ਹਵਾਨਾ ਕਰਮ ਵਾਲੀ ਦਾ, ਇਹ ਮੰਨਾਂਗੇ ਵੀ ਜਿਹੜਾ ਗਰਮੀ ਦੀ ਰੁੱਤ ਆ ਲਗਭਗ ਇਹਨੇ ਲੰਘਾ ਦੇਣੀ ਹੈ।
ਰੁੱਤ ਪਾਰ, ਗਰਮੀ ਦੀ ਰੁੱਤ ਪਾਰ ਹੋ ਜਾਣੀਆਂ ਸਾਰੀਆਂ ਵੈੜਾਂ ਜੀ।
ਹੂੰ ਹਾਂ, ਇਹ ਤੋਂ ਅੱਗੇ ਬਾਈ ਵੈੜ ਜਿਹੜੀ ਕਿੰਨਾ ਚਿਰ ਦੀ ਗੱਭਣ ਇਹ?
ਇਹ ਵੀ ਵੱਛੀ ਦੋ ਦੰਦ ਦੀ ਆ ਜੀ, ਤੇ ਇਹ ਵੀ ਆਪਣਾ ਅੱਠਵਾਂ ਚੱਲਦਾ, ਨੌਵਾਂ ਹੀ ਲੱਗਣ ਵਾਲਾ, ਇਹਨੂੰ ਡੇਢ ਕੁ ਮਹੀਨਾ ਪਿਆ ਜਿੱਦਾਂ ਜੀ।
ਠੀਕ ਹੈ, ਤੋਰੀ ਬਾਈ।
ਹਾਂਜੀ,
ਦੋਸਤੋ, ਡੇਢ ਕੁ ਮਹੀਨਾ ਲਊਗੀ।
ਰੰਗ ਰੂਪ ਵੱਛੀ ਦਾ ਚੰਗਾ ਇਹਦਾ ਵੀ।
ਰੰਗ ਸੋਹਣਾ ਹੈ, ਪਿਓਰ ਜਰਸੀ, ਢਾਂਚਾ ਚੰਗਾ ਹੈ। ਮਹੀਨਾ ਡੇਢ ਮਹੀਨਾ ਸਾਂਭੋਗੇ ਤਾਂ ਫਾਇਦਾ ਇਹ ਹੋ ਜਾਊਗਾ ਵੀ ਪੂਰੀ ਠੰਡ ਦੀ ਸ਼ੁਰੂਆਤ ਹੋ ਜਾਊਗੀ। ਠੰਡ ਤਾਂ ਖੈਰ ਉਦੋਂ ਅੱਗੇ ਪੈਣ ਲੱਗੂਗੀ, ਪਰ ਰਾਤਾਂ ਦੀ ਠੰਡ ਹੋ ਜਾਊਗੀ ਡੇਢ ਕੁ ਮਹੀਨੇ ਨੂੰ। ਸੋ ਇਹ ਗੱਭਣ ਵੱਛੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਅੱਗੇ ਬਾਈ ਜਿਹੜੀ ਇਹ ਵੈੜ ਹੈ?
ਇਹ ਵੀ ਸੱਤਵੇਂ ਮਹੀਨੇ ਚੱਲਦਾ ਜੀ, ਇਹਨੂੰ ਦੋ ਦੰਦ ਹੀ ਇਹ ਆ ਜੀ।
ਠੀਕ ਹੈ, ਸੱਤਵਾਂ ਮਹੀਨਾ ਚੱਲਦਾ ਦੋਸਤੋ, ਦੋ ਦੰਦ, ਦੋ ਕੁ ਮਹੀਨੇ ਬਾਕੀ ਹੈ, ਇਹ ਠੰਡ 'ਚ ਹੀ ਸੂਊਗੀ। ਇਹ ਵੀ ਦੋ ਦੰਦ। ਲਿਆ ਬਾਈ ਕਮਾਲ। ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲਓਗੇ। ਇਸ ਤੋਂ ਅੱਗੇ ਦੋਸਤੋ ਕੁਛ ਵਹਿੜਾਂ ਜਿਹੜੀਆਂ ਪਰਲੇ ਪਾਸੇ ਬੱਧੀਆਂ ਉਹ ਦਿਖਾਉਣੇ ਤੁਹਾਨੂੰ। ਰੁਪਿੰਦਰ ਬਾਈ, ਜਿਹੜੀਆਂ ਇੱਧਰਲੇ ਪਾਸੇ ਵੱਛੀਆਂ ਬੱਧੀਆਂ ਹੋਈਆਂ, ਇਹ ਗੱਭਣ ਹੈ ਇਹ 'ਚ?
ਹਾਂਜੀ, ਇਹ ਦੋ ਮਹੀਨੇ ਤੋਂ ਦਸ ਕੁ ਦਿਨ ਉੱਪਰ ਆ, ਗਾਰੰਟੀ ਆਪਣੀ ਚੈੱਕ ਪਾਸ ਦੀ।
ਠੀਕ ਹੈ, ਦੰਦੋਂ ਕਿਵੇਂ ਇਹ?
ਦੋ ਦੰਦ ਆ ਜੀ ਇਹ ਵੀ।
ਦੋ ਦੰਦ।
ਹਾਂਜੀ ਹਾਂਜੀ, ਤੋਰ
ਤੋਰ ਕੇ ਥੋੜੀ ਬਈ। ਦੋ ਮਹੀਨਿਆਂ ਤੋਂ ਉੱਤੇ ਗੱਭਣ ਚੈੱਕ ਪਾਸ ਹੈ ਤੇ ਦੋ ਦੰਦ ਹੈ। ਚੰਗਾ ਵਜਨ ਹੈ, ਰੰਗ ਪ੍ਰਿੰਟ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚੋਂ। ਢਾਂਚਾ ਇਹਦਾ ਸੋਹਣਾ ਹੈ, ਸੰਭੀ ਚੰਗੀ ਹੈ। ਲਿਆ ਬਾਈ। ਸੋ ਦੋ ਮਹੀਨਿਆਂ ਦੇ ਆਸ-ਪਾਸ ਇਹ ਦੋਵਾਂ ਤੋਂ ਉੱਤੇ ਗੱਭਣ ਹੋ ਗਈ। ਚੈੱਕ ਪਾਸ ਜਿਹੜਾ ਮਰਜ਼ੀ ਵੀਰ ਲਿਜਾਣਾ ਚਾਹੁੰਦਾ ਕਰਾ ਸਕਦਾ, ਇੱਥੇ ਕਰਾ ਲਿਓ ਚੈੱਕ ਪਾਸ।
ਫੜੇ ਤੋਂ ਫੜ ਲੇਗਾ। ਅਗਲੀ ਵੈੜ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ,
ਹਾਂਜੀ, ਇਹ ਦੰਦ ਚਾਰ ਹੋਈ ਹੋਈ ਆ।
ਠੀਕ ਹੈ, ਚਾਰ ਦੰਦ, ਸੱਤ ਮਹੀਨਿਆਂ ਦੀ ਗੱਭਣ।
ਹਾਂਜੀ,
ਤੋਰੂਗਾ ਬਾਈ ਤੇ ਤੁਸੀਂ ਇਹਨੂੰ ਦੇਖ ਲਓਗੇ। ਹਵਾਨਾ ਦੇਖ ਲਓ ਤੁਸੀਂ, ਢਾਂਚਾ ਇਹਦਾ ਦੇਖ ਲਓ।
ਨਿੱਗਰ ਆ ਪੂਰੀ, ਵੇਟ ਵੂਟ ਵੀ ਚੰਗਾ ਹੈ, ਸਾਰੇ ਲਿੰਗ ਹੱਡ ਪੈਰ ਵੀ ਚੰਗੇ ਮਜ਼ਬੂਤ ਆ ਵੈੜ ਦੇ ਦੇ।
ਹੂੰ ਨਰੋਈ ਬੈਠੀ ਹੈ। ਲਿਆ ਬਾਈ ਵਾਪਸ। ਸੱਤਾਂ ਮਹੀਨਿਆਂ ਦੀ ਗੱਭਣ ਹੈ ਦੋਸਤੋ। ਇੱਕ ਐਚ ਐਫ ਨਸਲ ਦੀ ਵੈੜ ਦਿਖਾਉਣੀ ਹੈ, ਨਗੀਨਾ ਹੀ ਹੈ, ਇੱਕ ਡਾਇਮੰਡ ਪੀਸ ਹੀ ਹੈ ਬਾਈ। ਕੀ ਡਿਟੇਲ ਹੈ ਇਹਦੀ?
ਇਹ ਵੀਰ ਜੀ ਆ ਸਨੋਮੈਨ ਦੀ ਆਪ ਆ ਜੀ, ਅੱਗੇ ਆਪਣੇ ਆਕਾਸ਼ਦੀਪ ਤੋਂ ਗੱਭਣ ਆ ਜੀ ਇਹ।
ਹੂੰ ਠੀਕ ਹੈ, ਦੰਦੋਂ ਕਿਵੇਂ ਬਈ ਇਹ?
ਇਹ ਦੋ ਦੰਦ ਚੱਕਦੀ ਪਈ ਆ ਜੀ ਹਜੇ।
ਕਿੰਨਾ ਟਾਈਮ ਬਾਕੀ ਹੈ ਇਹਦਾ?
ਟਾਈਮ ਇਹਦੀ ਆ ਸਤਾਰਾਂ ਤਰੀਕ ਤੱਕ ਆ ਜੀ, ਦਿਨ ਪੂਰੇ।
ਸਤਾਰਾਂ ਤੱਕ।
ਹਾਂਜੀ,
ਤੋਰੀ ਬਈ। ਦੋਸਤੋ ਸਤਾਰਾਂ ਤਰੀਕ ਤੱਕ, ਅੱਜ ਅਠਾਈ ਜੁਲਾਈ ਹੈ, ਤਿੰਨ ਦਿਨ ਇਹ ਪਾ ਲਓ ਤੇ ਸਤਾਰਾਂ ਉਹ, ਵੀਹ ਦਿਨ ਬਾਕੀ ਹੈ ਵੈੜ ਦੇ।
ਵੈੜ ਬਹੁਤ ਸੋਹਣੀ ਤਿਆਰ ਹੋਣੀ ਆ, ਬਲਕਿ ਹੁਣ ਤਿਆਰੀ ਸ਼ੁਰੂ ਹੋ ਗਈ ਆ ਵੈੜ ਦੀ।
ਹੂੰ ਹੂੰ
ਬਸ ਦਿਨ ਜਿੱਦਾਂ ਸਮਝ ਲਓ ਵੀ ਆਪਣੇ ਹਜੇ ਪੰਦਰਾਂ ਅਠਾਰਾਂ ਦਿਨ ਤਾਂ ਵੈਸੇ ਪਏ ਹੀ ਆ ਇਹਦੇ।
ਸਹੀ ਹੈ ਦੋਸਤੋ, ਕੱਲਾ ਕੱਲਾ ਅੰਗ ਪ੍ਰਮਾਤਮਾ ਵੱਲੋਂ ਸਪੈਸ਼ਲ ਬਣਿਆ ਹੋਇਆ ਹੈ। ਰੰਗ ਰੂਪ ਸੋਹਣਾ ਹੈ, ਢਾਂਚਾ ਦੇਖੋ, ਪੁੜਿਆਂ ਦੀ ਉੱਤੋਂ ਚੌੜਾਈ ਦੇਖੋ ਤੁਸੀਂ ਦੋ ਦੰਦ ਵੱਛੀ ਦੀ। ਖਾਸ ਗੱਲ, ਜਿਵੇਂ ਕਬੂਤਰਾਂ ਵਾਲੇ ਵੀਰ ਖੰਭਾਂ ਦੇ ਉੱਤੇ ਰੰਗ ਲਾ ਦਿੰਦੇ ਹੁੰਦੇ ਨਾ ਕਬੂਤਰਾਂ ਦੇ, ਉਵੇਂ ਇਹਦੇ ਕੰਨਾਂ ਦੀਆਂ ਜਿਹੜਾ ਘੇਰਾ ਹੈ ਉਹ ਬਲੈਕ ਰੱਬ ਵੱਲੋਂ ਬਣਿਆ ਹੋਇਆ। ਬਾਈ ਫੇਰ ਮੋੜੀ ਇੱਕ ਵਾਰ, ਲਿਆਓ ਵਾਪਸ ਫੇਰ ਵੈੜ ਫੇਰ ਦੇਖਿਓ ਦੋਸਤੋ, ਸੋਹਣੀ ਚੀਜ਼ ਜੀ ਕਰਦਾ ਵੀ ਭਰਾ।
ਜੀ ਵੀਰੇ, ਕਿਸੇ ਬੰਨੇ ਕਮੀ ਨਹੀਂ, ਜਿੱਦਣ ਵੈੜ ਦੀ ਤਿਆਰੀ ਹੋਣੀ ਆ ਨਾ, ਵੱਖਰਾ ਰੰਗ ਰੂਪ ਹੋਊਗਾ ਵੈੜ ਦਾ।
ਹੂੰ ਸਹੀ ਹੈ। ਬਹੁਤ ਸੋਹਣੀ ਐਚ ਐਫ ਨਸਲ ਦੀ ਵੱਛੀ ਦੋਸਤੋ ਇਹ ਤੁਸੀਂ ਦੇਖੋ। ਮੋੜ ਲਾ ਬਾਈ, ਦੁੱਧ ਲਾਉਣਾ ਸ਼ੁਰੂ ਕਰਤਾ ਦੋਸਤੋ, ਵੀਹ ਦਿਨ ਬਾਕੀ ਹੈ। ਬਾਕੀ ਗਰਮੀ ਦੀ ਰੁੱਤ ਆ, ਪਸ਼ੂ ਦੋ ਚਾਰ ਦਿਨ ਵੱਧ ਜਾਂ ਘੱਟ ਲੈ ਸਕਦਾ ਹੈ। ਹਾਲ ਦੀ ਘੜੀ ਬੜੀ ਸੋਹਣੀ ਵੱਛੀ ਹੈ, ਤਿਆਰ ਹੋ ਰਹੀ ਹੈ ਕਰਮਾਂ ਵਾਲੀ। ਥਣਾਂ 'ਚ ਬਿੱਥੀ ਵੀ ਫੁੱਲ ਆ ਦੋਸਤੋ, ਤੇ ਹਵਾਨੇ ਦਾ ਰੁੱਖ ਤਾਂ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ, ਕਲੀਅਰ ਦਿਸਦਾ ਹੈ, ਚੰਗਾ ਰੁੱਖ ਹੈ। ਇਸ ਤੋਂ ਬਾਅਦ 'ਚ ਜਿਹੜੀ ਤੁਹਾਨੂੰ ਗਾਂ ਦਿਖਾਉਣੀ ਹੈ, ਨਸਲ ਜਰਸੀ ਦੀ ਦਿਖਾਊਂਗਾ। ਪਿਓਰ ਜਰਸੀ ਹੈ, ਪਰ ਜੇ ਬਾਡੀ weight ਦੇਖਦੇ ਆ ਤਾਂ ਐਚ ਐਫ ਗਾਵਾਂ ਵਾਂਗੂ ਹੈ। ਜਰਸੀਆਂ ਜਿਹੜੀਆਂ ਜਦੋਂ ਤੁਸੀਂ ਆਮ ਦੇਖੋਗੇ ਉਹਨਾਂ ਨਾਲੋਂ ਇਹ ਦੁੱਗਣੀ ਲੰਬੀ ਉੱਚੀ ਦਿਸੂਗੀ। ਇਹਦੇ ਬਾਰੇ ਡਿਟੇਲ ਬਾਈ ਤੋਂ ਪੁੱਛਾਂਗੇ ਤੇ ਫਿਰ ਤੁਹਾਨੂੰ ਇਹ ਤੋਰ ਕੇ ਦਿਖਾ ਦੇਣੀ ਹੈ। ਸੀਮਨ ਡਿਟੇਲ ਇਹਦੀ ਵੀ ਪ੍ਰੋਪਰ ਮਿਲ ਜਾਣੀ ਕਿਉਂਕਿ ਬਾਈ ਨੇ ਲੋਕਲ ਹੀ ਖਰੀਦੀ ਹੈ। ਦੇਖੋ ਇਹਦਾ ਵਜ਼ਨ, ਇੱਕ ਟੌਪ ਦੀ ਜਰਸੀ ਤੁਹਾਨੂੰ ਦਿਖਾ ਰਹੇ ਹਾਂ। ਰੁਪਿੰਦਰ ਬਾਈ, ਜਰਸੀ ਬਾਰੇ ਗੱਲ ਕਰਾਂਗੇ, ਬਹੁਤ ਜਰਸੀਆਂ ਆਉਂਦੀਆਂ ਤੁਹਾਡੇ ਕੋਲ ਹਰ ਰੋਜ਼ ਦਾ ਕੰਮ।
ਵੀਰੇ ਮੈਂ ਸਤਾਰਾਂ ਸੌ ਪੰਦਰਾਂ ਸੋਲਾਂ ਸਾਲ ਹੋ ਗਏ ਕੰਮ ਨੂੰ, ਇਹੋ ਜਿਹੀਆਂ ਤਿੰਨ ਚਾਰ ਹੀ ਵੇਚੀਆਂ ਨੇ ਆਪਣੀ ਜ਼ਿੰਦਗੀ 'ਚ, ਜਿੰਨਾ weight ਇਹਦਾ ਵਾ।
ਠੀਕ ਹੈ, ਕਿੰਨਵਾਂ ਸੂਆ ਸੂਣ ਲੱਗੀ?
ਹਾਂਜੀ, ਸੂਆ ਵਿੱਚ ਦੰਦ ਛੇ ਆ ਜੀ, ਇਹ ਦੂਜਾ ਸੂਆ ਇਹਦਾ।
ਠੀਕ ਹੈ, ਕਿੰਨਾ ਟਾਈਮ ਬਾਕੀ ਹੈ?
ਟਾਈਮ ਇਹਨੇ ਲੈ ਹੀ ਜਾਣਾ ਜੀ ਪੰਦਰਾਂ ਅਠਾਰਾਂ ਦਿਨ ਹਜੇ।
ਕਿਹੜੇ ਸੀਮਨ ਦੀ ਆਪ ਇਹ?
ਇਹ ਨੌਕਆਊਟ ਦੀ ਆਪ ਆ ਜੀ, ਅੱਗੇ ਵਿਜੇ ਨੇਪਾਲੀ ਤੋਂ ਆਪ ਗਾਂ ਪ੍ਰੈਗਨੈਂਟ ਹੈ।
ਹੂੰ ਵਿਜੇ ਨੇਪਾਲੀ ਤੋਂ ਗੱਭਣ ਹੈ ਤੇ ਨੌਕਆਊਟ ਦੀ ਇਹ ਆਪ ਹੈ।
ਹਾਂਜੀ ਹਾਂਜੀ।
ਦੁੱਧ ਦੀ ਕੀ ਡਿਟੇਲ ਦੱਸੀ ਹੈ ਬਾਈ?
ਦੁੱਧ ਦੀ ਤਾਂ ਵੈਸੇ ਚਲੋ ਹੁਣ ਗਰਮੀ ਆ ਜਗਜੀਤ ਵੀਰੇ, ਜੇ ਸਰਦੀਆਂ ਦਾ ਟਾਈਮ ਹੁੰਦਾ ਤਾਂ ਬੈਠ ਨੇ ਚਾਲੀ ਪਲੱਸ ਵੀ ਚੱਲ ਜਾਣਾ ਸੀਗਾ।
ਹੂੰ ਅੱਛਾ
ਹੁਣ ਜਿਹਨੇ ਭਰਾ ਨੇ ਖਾਣੀ ਚਾਲੀ ਮੰਨ ਕੇ ਲਿਜਾ ਸਕਦਾ ਇਹਨੂੰ, ਤੀਹ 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 ਪਲੱਸ ਤੱਕ, ਤੀਹ ਲੀਟਰ ਤੱਕ।
ਠੀਕ ਹੈ ਬਾਈ, ਪੂਛ ਫੜਿਓ ਮਾੜੀ, ਹਵਾਨਾ ਦਿਖਾਈਏ ਇਹਦਾ। ਠੀਕ ਹੈ ਦੋਸਤੋ, ਹਜੇ ਉਹਦੀ ਪੂਛ ਫੜਿਓ ਮਾੜੀ, ਹਵਾਨਾ ਦੇਖੋ ਕਰਮਾਂ ਵਾਲੀ ਦਾ, ਹਜੇ ਕੱਚੀ ਹੈ ਵੈੜ, ਤੁਹਾਨੂੰ ਦਿਸੂਗੀ ਢਿੱਲ ਵੀ ਹਵਾਨੇ ਦੇ ਵਿੱਚ, ਤੋਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਤੋਰੀ ਬਾਈ, ਬਾਡੀ weight ਦੇਖੋ, ਜਰਸੀ ਪਿਓਰ ਹੈ, ਇਹ ਨਹੀਂ ਵੀ ਕਿਸੇ ਗੱਲੋਂ ਕਿਤੋਂ ਮਿਕਸ ਲੱਗੂਗੀ। ਵਜਨ ਫੁੱਲ ਹੈ, ਲੰਬਾਈ ਫੁੱਲ ਹੈ, ਹਵਾਨੇ ਤੇ ਨਾੜਾਂ ਬੜੀਆਂ ਚੰਗੀਆਂ ਦੋਸਤੋ। ਦੇਖੋ ਜਰਸੀ ਬਰੀਡਿੰਗ ਤੇ ਕੰਮ ਕਰਨਾ ਹੈ। ਰੇਟ ਮੈਂ ਨਹੀਂ ਬਾਈ ਤੋਂ ਪੁੱਛਿਆ, ਪਰ ਜੇ ਪੈਸੇ ਲਾ ਸਕਦੇ ਹੋ, ਇਨਵੈਸਟ ਕਰ ਸਕਦੇ ਹੋ, ਤਾਂ ਬਰੀਡਿੰਗ ਕਰਨ ਵਾਲੀ ਇਹ ਵੈੜ ਹੈ। ਖਰੀਦੋ ਆਪਦੀ ਸਮਝ ਨਾਲ, ਪਰ ਤੁਹਾਨੂੰ ਇੱਕ ਚੀਜ਼ ਬਹੁਤ ਵਧੀਆ ਦਿਖਾ ਰਿਹਾ ਜਰਸੀ ਦੇ ਵਿੱਚ। ਲਿਆ ਬਾਈ, ਹਜੇ ਦਿਨ ਬਾਕੀ ਹੈ ਦੋਸਤੋ, ਜੇ ਕਰਮ ਵਾਲੀ ਪੂਰੀ ਤਿਆਰੀ 'ਚ ਦਿਖਾਉਣੀ ਹੋਵੇ ਤੇ ਕਿਆ ਬਾਤਾਂ ਹੋਣ ਇਹਦੀਆਂ। ਤੁਸੀਂ ਇਹਦਾ ਬਾਡੀ weight structure ਦੇਖੋ, ਫੇਰ ਕਮਾਲ ਆ ਬਈ ਇੱਕ ਵਾਰ ਇਹਨੂੰ ਇੱਕ ਵਾਰਾਂ ਫੇਰ ਤੋਰ ਕੇ ਦਿਖਾ ਦਿੰਦੇ ਆ ਦੋਸਤੋ ਤੁਹਾਨੂੰ।
ਕਮਾਲ
ਹਵਾਨਾ ਕੱਲਾ ਪਿੱਛੋਂ ਨਹੀਂ, ਅੱਗੋਂ ਵੀ ਬੜਾ ਚੰਗਾ ਹੈ। ਦੇਖੋ ਇਹਦੇ ਫੇਸ ਨੂੰ।
ਜਗਜੀਤ, ਫਿਰ ਇੰਨਾ weight ਹੈ, ਐਚ ਐਫ ਵੈੜ ਨੂੰ ਵੀ ਪਾਰ ਕਰਦੀ ਆ ਜੀ ਇਹ।
ਸਹੀ ਹੈ, ਵਜਨ ਦੋਸਤੋ ਬੜਾ ਚੰਗਾ। ਅੱਗੋਂ ਅਗਾੜੀ ਦੇਖ ਲਓ ਤੁਸੀਂ, ਪਿਛਾਂਹ ਹਵਾਨਾ ਦੇਖਿਓ। ਰੰਗ ਰੂਪ ਵੀ ਬਹੁਤ ਸੋਹਣਾ, ਹਰੇਕ ਪੱਖ ਤੋਂ ਕਰਮ ਵਾਲੀ ਪੂਰੀ ਜ਼ਬਰਦਸਤ ਜਰਸੀ ਨਸਲ ਦੇ ਵਿੱਚ ਦਿਸ ਰਹੀ ਹੈ ਇਹ। ਬਾਕੀ ਕੈਮਰੇ 'ਚ ਤੁਹਾਨੂੰ ਹਰੇਕ ਪਾਸੇ ਤੋਂ ਦਿਖਾਤੀ ਹੈ, ਇਹ ਤੋਂ ਬਾਅਦ 'ਚ ਤੁਸੀਂ ਕੋਲੋਂ ਆ ਕੇ ਇਹਨੂੰ ਪਾਸ ਕਰ ਲਓਗੇ। ਇਹ ਤੋਂ ਬਾਅਦ 'ਚ ਕੁਛ ਹੋਰ ਜਰਸੀ ਵਹਿੜਾਂ ਹੈ। ਦੋ ਨੰਬਰ ਦੇ ਉੱਤੇ ਜਰਸੀ ਤੁਹਾਨੂੰ ਦਿਖਾਉਣਾ ਹੈ। ਇਹ ਬਾਈ ਗੱਭਣ ਹੈ ਵਹਿੜ?
ਇਹ ਦੂਜਾ ਸੂਆ ਸੂਈ ਹੋਈ ਆ ਜੀ।
ਅੱਛਾ, ਕਿੰਨੇ ਕੁ ਦਿਨ ਹੋ ਗਏ ਬਾਈ?
ਇਹ ਅੱਜ ਚੌਥਾ ਦਿਨ ਹੋ ਗਿਆ ਵਾ ਤੇ ਤੇਰਾਂ ਚੌਦਾਂ ਲੀਟਰ ਬੋਲਾ ਤਿਆਰ ਆ।
ਬੱਚਾ ਕੀ ਇਹਦੇ ਨਾਲ?
ਬੱਚਾ ਮਗਰ ਬੱਚਾ ਜੀ ਇਹਦੇ।
ਤੋਰੀ ਨੂੰ। ਸੋ ਦੋਸਤੋ ਤੇਰਾਂ ਚੌਦਾਂ ਲੀਟਰ ਬੌਲੇ ਤੋਂ ਇਹਦੀ ਸ਼ੁਰੂਆਤ ਹੈ। ਰੰਗ ਸੋਹਣਾ ਹੈ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਹੀ ਲੈਣਾ, ਤਾਜੀ ਬਿਲਕੁਲ ਸੂਈ ਵੀ ਹੈ। ਕਮਾਲ ਆ ਬਈ,
ਉਹ ਬੱਚੇ ਇੱਧਰ ਕਰ ਦੇ ਲਿਆ ਕੇ, ਜਲਦੀ ਕਰ ਪਰ ਲੈ, ਇਹ ਉੱਤੇ ਖੁੱਲੀਆਂ ਛੱਡ ਕੇ ਛੱਡ ਲਾਵਾਂ ਪਰ ਲੈ।
ਅਗਾੜੀ ਇਹਦੀ ਵੀ ਬੜੀ ਚੰਗੀ ਹੈ ਦੋਸਤੋ। ਬਾਕੀ ਇਹਦਾ ਬਾਡੀ weight ਦੇਖੋ ਤੁਸੀਂ, ਇਹ ਤਾਜੀ ਸੂਈ ਵੀ ਹੈ। ਇਸ ਤੋਂ ਬਾਅਦ ਚ ਕੁਛ ਹੋਰ ਵਹਿੜਾਂ ਜਿਹੜੀਆਂ ਇੱਥੇ ਜਰਸੀ ਨਸਲ ਦੀਆਂ।
ਵੀਰੇ ਇਹ ਵੀ ਦੂਜਾ ਸੂਆ ਵਾ।
ਹੂੰ
ਇਹ ਆਪਣੀ ਇਹ ਕੱਲ ਸ਼ਾਮ ਦੀ ਸੂਈ ਆ, ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਇਹਦੇ ਨਾਲ ਬੱਚਾ ਵੱਛੀ ਹੈ।
ਹਾਂਜੀ
ਤੋਰ ਦਈਏ ਬਈ। ਕੱਲ ਸ਼ਾਮ ਨੂੰ ਸੂਈ ਹੈ ਦੋਸਤੋ ਤੇ ਵੱਛੀ ਇਹਦੇ ਨਾਲ ਹੈ।
ਥੋੜਾ ਜਿਹਾ ਬੱਚਾ ਇਹਦਾ ਕਮਜ਼ੋਰ ਹੈ ਜੀ, ਉਹਦਾ ਚੱਲਦਾ ਫਿਰਦਾ, ਜਿੱਦਾਂ ਪੰਜ ਸੱਤ ਦਿਨ ਬੈਠ ਪਹਿਲਾਂ ਸੂਪੀ ਆ ਜੀ ਇਹ।
ਅੱਛਾ ਠੀਕ ਹੈ।
ਹਾਂਜੀ
ਸੋ ਬੱਚਾ ਦੋਸਤੋ ਪੰਜ ਸੱਤ ਦਿਨ ਪਹਿਲਾਂ ਕੱਚੀ ਸੂਈ ਵੀ ਹੈ। ਸਫ਼ਰ ਕਰਕੇ ਪਸ਼ੂ ਜਦੋਂ ਇੱਧਰ ਉੱਧਰ ਜਾਂਦਾ ਆਉਂਦਾ ਗੱਭਣ ਇਸ ਰੁੱਤ 'ਚ ਖਾਸ ਕਰਕੇ, ਤਾਂ ਪੰਜ ਚਾਰ ਦਿਨ ਅੱਗਾ ਪਿੱਛਾ ਕਰ ਜਾਂਦਾ ਸੂਣ ਦੇ ਵਿੱਚ। ਦੁੱਧ ਤੇ ਖੈਰ ਫਿਰ ਵੀ ਸਹੀ ਆ ਜਾਣਾ ਹੁੰਦਾ, ਕਿਉਂਕਿ ਜਿੱਦਣ ਇਹਦਾ ਟਾਈਮ ਪੂਰਾ ਹੋ ਗਿਆ, ਖੁਰਾਕ ਖਾਣੀ ਇਹਨੇ ਤੇ ਉਹਦੇ ਨਾਲ ਫਿਰ ਪੂਰਾ ਦੁੱਧ ਤੇ ਆਊਗੀ। ਬੱਚਾ ਉਹ ਸਹੀ ਹੈ ਪਰ ਥੋੜਾ ਕਮਜ਼ੋਰ ਹੈ। ਰੁਪਿੰਦਰ ਬਾਈ, ਇਦੋਂ ਅੱਗੇ ਜਿਹੜੀ ਵੈੜ ਆਪਾਂ ਦਿਖਾ ਰਹੇ।
ਇਹ ਵੀ ਵੀਰੇ ਆਪਣੇ ਦੂਜਾ ਸੂਆ ਵਾ ਤੇ ਸੂਈ ਨੂੰ ਹੋ ਗਿਆ ਇਹਨੂੰ ਢਾਈ ਮਹੀਨੇ ਜੀ।
ਹੂੰ ਦੁੱਧ ਹੁਣ ਕਿੰਨਾ ਦੇ ਰਹੀ?
ਤੇ ਦੁੱਧ ਮਤਲਬ ਕਿ ਬਾਰਾਂ ਕਿਲੋ ਕਹਿੰਦੇ ਆਪਾਂ, ਜਿਹਨਾਂ ਕੋਲ ਲਈ ਦਸ ਕਿਲੋ ਗਰੰਟੀ ਨਾਲ ਲੈ ਜਾਣ ਜਿਹੜਾ ਮਰਜ਼ੀ।
ਅੱਛਾ, ਗੱਭਣ ਹੈ ਜਾਂ ਨਹੀਂ?
ਨਹੀਂ ਗੱਭਣ ਪੰਦਰਾਂ ਕੁ ਦਿਨ ਹੀ ਟੀਕਾ ਨਾ ਹੋਇਆ, ਬਾਰਾਂ ਕੁ ਦਿਨ, ਦਸ ਬਾਰਾਂ ਪੰਦਰਾਂ ਦਿਨ।
ਤੋਰੀ ਬਾਈ। ਦੋਸਤੋ ਖਾਲੀ ਮੰਨ ਕੇ ਸੌਦਾ ਕਰ ਲਿਓ। ਲਿਆ ਬਾਈ ਦੁੱਧ ਦਸ ਕਿਲੋ ਮੰਨ ਕੇ ਖਰੀਦ ਲਿਓ, ਵੈਸੇ ਬਾਰਾਂ ਕਿਲੋ ਵਾਂਗੂ ਬਾਈ ਕਹਿੰਦਾ ਦੁੱਧ ਹੈਗਾ ਮਾਲਕਾਂ ਦੇ ਦੱਸਣ ਮੁਤਾਬਕ।
ਹੋਰ ਵੀ
ਖੈਰ ਤੁਸੀਂ ਦਸ ਕਿਲੋ ਦੇ ਹਿਸਾਬ ਤੇ ਸੌਦਾ ਕਰੋਗੇ। ਰੰਗ ਸੋਹਣਾ, ਢਾਂਚਾ ਤੁਹਾਡੇ ਸਾਹਮਣੇ ਹੈ। ਪੰਦਰਾਂ ਦਸ ਤੋਂ ਉੱਤੇ ਦਿਨ ਹੋ ਗਏ ਆ ਇਹਦੀ ਏ ਆਈ ਹੋਈ ਨੂੰ, ਪਰ ਇਹ ਖਾਲੀ ਮੰਨੀ ਜਾਊਗੀ ਹਜੇ, ਕਿਉਂਕਿ ਹਜੇ ਚੈੱਕ ਪਾਸ 'ਚ ਨਹੀਂ ਆਉਂਦੀ।
ਦੁੱਧ ਇੱਥੇ ਚੋ ਲਿਓ ਕਿਉਂਕਿ ਤੋਕੜ ਪਸ਼ੂ ਹੈ, ਉਦੋਂ ਬਾਅਦ ਤੁਹਾਡੀ ਸੇਵਾ ਤੇ ਹੈ ਵੀ ਤੁਸੀਂ ਇਹਦਾ ਵਧਾ ਲੈਂਦੇ ਆ ਜਾਂ ਇਹ ਤੁਹਾਡੇ ਕੋਲ ਆ ਕੇ ਦੁੱਧ ਇਦੋਂ ਘਟਦੀ ਹੈ। ਤੋਕੜ ਜਰਸੀ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੋਰ ਜਰਸੀ ਇਦੋਂ ਅੱਗੇ ਲਾਸਟ।
ਇਹਨੂੰ ਹੋ ਗਿਆ ਜੀ ਆਪਣਾ ਚਾਰ ਦਿਨ ਸੂਈ ਨੂੰ ਜੀ।
ਠੀਕ ਹੈ।
ਆਹ ਮਗਰ ਵੱਛਾ ਇਹਦੇ ਜੀ।
ਠੀਕ ਹੈ ਬਾਈ।
ਤੇ ਦੋ ਜਿਹੜਾ ਬੌਲਾ ਗਿਣ ਲਓ, ਮਤਲਬ ਕਿ ਅੱਠ ਕਿਲੋ ਬੌਲਾ ਜਿਹੜਾ।
ਠੀਕ ਹੈ, ਓਕੇ।
ਹਾਂਜੀ, ਦੁੱਧ ਚਵਾ ਜੂ ਉਹਦਾ ਤੇਰਾਂ ਚੌਦਾਂ ਲੀਟਰ ਤੱਕ।
ਠੀਕ ਹੈ ਬਾਈ।
ਹਾਂਜੀ।
ਬੱਚਾ ਬੱਚਾ ਦੋਸਤੋ, ਚਾਰਾਂ ਕੁ ਦਿਨਾਂ ਦੀ ਸੂਈ, ਅੱਠ ਕਿਲੋ ਬੌਲਾ ਦੁੱਧ ਕਹਿ ਲਓ, ਬੌਲਾ ਕਹਿ ਲਓ, ਰੰਗ ਸੋਹਣਾ ਹੈ। ਬਾਕੀ ਜਰਸੀ ਨਸਲ ਹੈ ਇਹਦੀ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ ਆ।
ਪੱਧਰੀ ਆ ਵੈੜ, ਸਾਫ ਸੁਥਰੀ ਆ, ਸਫਾਈਆਂ ਵਾਲੀ ਥੋੜੀ।
ਹੂੰ ਹੂੰ ਸਾਫ ਸੁਥਰੀ ਹੈ, ਢਾਂਚਾ ਵੀ ਸੋਹਣਾ ਹੈ। ਬਾਕੀ ਜੋ ਵੈਤ ਹੈ, ਵਜਨ ਹੈ, ਉਹ ਤਾਂ ਤੁਹਾਡੇ ਸਾਹਮਣੇ ਹੈ ਇਸ ਵੈੜ ਦਾ ਵੀ। ਲਿਆ ਬਈ। ਸੋ ਇਹ ਜਰਸੀ ਨਸਲ ਦੇ ਪਸ਼ੂ, ਇਹ ਤੋਂ ਇਲਾਵਾ ਐਚ ਐਫ ਨਸਲ ਦੀਆਂ ਵਹਿੜਾਂ ਬਾਈ ਰੁਪਿੰਦਰ ਕੋਲ ਖਿੰਡਾ ਜਰਸੀ ਫਾਰਮ ਦੇ ਵਿੱਚ ਸੀਗੀਆਂ। ਸਾਰੇ ਪਸ਼ੂ ਤੁਹਾਨੂੰ ਦਿਖਾਤੇ ਆ, ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜਚਿਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਮਿਹਰਬਾਨੀ। ਫਿਰ ਮਿਲਾਂਗੇ ਨਵੀਂ ਇੱਕ ਹੋਰ ਵੀਡੀਓ ਦੇ ਨਾਲ।